ਸਵਾਗਤ ਹੈ ਜੀ ਸਾਰਿਆਂ ਦਾ ਆਪਣੇ ਨਵੇਂ ਵਲੌਗ 'ਚ। ਤੇ ਅੱਜ ਆਪਾਂ ਸ਼ੁਰੂ ਕਰਨ ਲੱਗੇ ਹਾਂ ਜੀ ਆਲੂਆਂ ਦੀ ਪਟਾਈ। ਤੇ ਆਹ ਆਪਣੇ ਆਹ ਖੜਾ ਟਰੈਕਟਰ ਇੱਥੇ। ਤੇ ਅੱਜ ਦਾ ਦਿਨ ਆਪਾਂ ਕੰਮ ਲਵਾਂਗੇ ਚਾਚੇ ਵਾਲੇ ਟਰੈਕਟਰ ਤੋਂ, ਕਿਉਂਕਿ ਇਹਦੇ ਮੂਹਰੇ ਹਜੇ ਬੰਪਰ ਨਹੀਂ ਹੈਗਾ। ਤੇ ਪਹਿਲਾਂ ਆਪਾਂ ਲੈ ਕੇ ਆਉਂਦੇ ਹਾਂ ਤੇਲ ਤੇ ਫਿਰ ਚੱਲਦੇ ਹਾਂ ਖੇਤ 'ਚ। ਤੇਲ ਲਿਆਏ ਤੇ ਆਹ ਖੜਾ ਟਰੈਕਟਰ, ਟਰੈਕਟਰ ਖੇਤ 'ਚ ਲਿਆਏ ਤੇ ਹੁਣ ਆਪਾਂ ਇੱਥੇ ਤੇਲ ਪਾ ਲੈਣਾ ਇਹਦੇ 'ਚ ਤੇ ਚੱਲਦੇ ਹਾਂ ਆਪਾਂ ਖੇਤ 'ਚ, ਦੇਖਦੇ ਹਾਂ ਕਿਆ ਸਾਈਜ਼ ਨਿਕਲਦਾ ਆਲੂਆਂ ਦਾ। ਆਹ ਲੱਗੇ ਵੇ ਜੀ ਆਲੂ ਪੱਟਣ ਲੇਬਰ, ਤੇ ਹੱਥਾਂ ਨਾਲ ਪੱਟ ਰਹੇ ਅੱਜ, ਆਪਾਂ ਉਹ ਨਹੀਂ ਲਿਆਂਦਾ ਡਿੱਗਰ। ਤੇ ਨਾਲ ਦੀ ਨਾਲ ਇੱਧਰ ਭਰਾਈ ਵੀ ਚਾਲੂ ਹੈ। ਆਲੂ ਬਹੁਤ ਘੈਂਟ ਨਿਕਲਿਆ, ਸਾਈਜ਼ ਨਿਕਲਦਾ ਸਾਰੇ ਖੇਤ 'ਚ ਆਲੂ ਦਾ। ਹਜੇ ਆਪਾਂ ਆਹ ਖੇਤ ਪੱਟਿਆ, ਹਜੇ ਉਹ ਉੱਪਰ ਵਾਲਾ ਰਹਿੰਦਾ ਹਜੇ ਪੱਟਣ ਨੂੰ। ਹਾਂਜੀ।
वीडियो बना रहे हो?
ਆਹ ਖੇਤ 'ਚ ਤੇ 100 ਕੱਟਾ ਹੋ ਗਿਆ ਤੇ ਹਜੇ ਇਹ ਅੱਧਾ ਖੇਤ ਪੱਟ ਹੋ ਗਿਆ ਤੇ ਅੱਧਾ ਰਹਿੰਦਾ ਹੈ। ਤੇ ਹਜੇ ਇਹਨਾਂ ਨੇ ਦੁਪਹਿਰ ਤੋਂ ਬਾਅਦ ਕੰਡਾ ਕਰਨਾ ਇਹਨਾਂ ਦਾ। ਕੰਡਾ ਕਰਕੇ ਜਦੋਂ 50-50 ਕਿੱਲੋ ਦੇ ਹੋ ਗਏ, ਫਿਰ ਇਹਦੇ 'ਤੇ ਵੱਧ ਵੀ ਸਕਦਾ। ਤੇ ਜੇ ਅੰਦਾਜ਼ਾ ਲਾਇਆ ਜਾਵੇ ਤਾਂ 150 ਕੱਟਾ ਇਸ ਖੇਤ 'ਚੋਂ ਨਿਕਲ ਜਾਣਾ ਤੇ 150 ਉੱਪਰਲੇ 'ਤੇ ਨਿਕਲ ਜਾਣਾ, ਤਕਰੀਬਨ ਸਾਰਾ ਟੋਟਲ 300 ਹੋ ਜਾਣਾ। ਤੇ ਬਾਕੀ ਦੁਪਹਿਰ ਤੋਂ ਬਾਅਦ ਇਹਨਾਂ ਨੇ ਇਹਦੀ ਕੰਡਾ ਕਰਨਾ ਸ਼ੁਰੂ ਕਰ ਦੇਣਾ। ਤੇ ਮਿਲਦੇ ਹਾਂ ਜੀ ਆਪਾਂ ਦੁਪਹਿਰ ਨੂੰ। ਆਹ ਥੱਲੇ ਵਾਲਾ ਖੇਤ ਪੱਟ ਹੋ ਗਿਆ ਤੇ ਇੱਧਰ ਇਹਨਾਂ ਨੇ ਨਾਲ ਦੀ ਨਾਲ ਕੰਡਾ ਕਰਨਾ ਸ਼ੁਰੂ ਕਰਤਾ, ਨਾਲੇ ਬੋਰੀਆਂ ਬੰਨ੍ਹਣੀਆਂ ਸ਼ੁਰੂ ਕਰਤੀਆਂ। ਤੇ ਬਾਕੀ ਲੇਬਰ ਉੱਧਰ ਲੱਗੀ ਵੀ ਹੈ ਉੱਪਰਲੇ ਖੇਤ 'ਚ, ਤੇ ਉੱਪਰ ਵਾਲੇ ਖੇਤ 'ਚ ਵੀ ਆਪਾਂ ਗਿਣ ਲੈਂਦੇ ਬੋਰੀਆਂ ਕਿੰਨੀਆਂ ਹੋ ਗਈਆਂ। ਪਹਿਲਾਂ ਥੱਲੇ ਵਾਲੇ 'ਚ ਗਿਣ ਲਈਏ ਕਿੰਨੀਆਂ ਹੋ ਗਈਆਂ ਹੁਣ ਤੱਕ ਭਰਤੀਆਂ ਇਹ, ਤੇ ਬਾਕੀ ਫਿਰ ਆਪਾਂ ਇਹ ਟਰਾਲੀ 'ਚ ਲੋਡਿੰਗ ਵੀ ਸ਼ੁਰੂ ਕਰ ਦੇਣੀ ਆ। ਆਹ ਹਜੇ ਤੱਕ ਜਿਹੜੀਆਂ ਭਰ ਹੋਈਆਂ ਇੱਥੇ ਤੱਕ 150 ਹੋ ਗਈ ਉਰੇ ਤੱਕ, ਤੇ ਬਾਕੀ ਹਜੇ ਰਹਿੰਦਾ ਹੈ। ਬਾਕੀ ਜਦ ਪੂਰੇ ਹੋ ਗਿਆ ਫਿਰ ਦੇਖਦੇ ਹਾਂ ਕਿੰਨੀ ਬੋਰੀ ਹੁੰਦੀ ਆ। ਜਦ ਤੱਕ ਅਸੀਂ ਉੱਪਰ ਵਾਲੇ ਖੇਤ 'ਚ ਗਿਣ ਆਉਂਦੇ ਹਾਂ। ਆਹ ਉੱਪਰਲੇ ਖੇਤ 'ਚ ਲੱਗੇ ਹੋਏ ਆ ਹਜੇ ਪੱਟਣ, ਤੇ ਇੱਧਰ ਹਜੇ ਆਹ ਪੱਟਤਾ, ਇੱਧਰ ਆਹ ਖੜਾ ਹਜੇ। ਤੇ ਆਪਣੀਆਂ 50 ਬੋਰੀਆਂ ਇੱਥੇ ਹੋ ਗਈਆਂ ਤੇ 150 ਉਹ ਹੋ ਗਈ, 200 ਬੋਰੀ ਇਹ ਹੋ ਗਈ, ਚਲੋ 300 ਤੇ ਪਲੱਸ ਹੋ ਜਾਣਾ। ਤੇ ਬਾਕੀ ਹੁਣ ਆਪਾਂ ਸ਼ਾਮ ਨੂੰ ਮਿਲਦੇ ਹਾਂ ਜੀ, ਜਦੋਂ ਇਹਨਾਂ ਨੇ ਲੋਡਿੰਗ ਸ਼ੁਰੂ ਕਰਨੀ ਹੈ। ਜਦ ਤੱਕ ਆਪਾਂ ਘਰ ਤੋਂ ਜਾ ਕੇ ਚਾਹ ਲੈ ਆਈਏ। ਹਾਂਜੀ, ਬੰਦਿਆਂ ਨੇ ਚਾਹ ਪੀ ਕੇ ਦੁਬਾਰਾ ਫੇਰ ਤੇ ਭਰਾਈ ਸ਼ੁਰੂ ਕਰਤੀ। ਤੇ ਆਹ ਖੇਤ 'ਚੋਂ ਆਹ ਜਿਹੜੀਆਂ ਇੱਧਰ ਬੋਰੀਆਂ ਪਈਆਂ, ਇਹ 100 ਬੋਰੀ ਇਹਨਾਂ ਨੇ ਭਰ ਦਿੱਤੀ ਤੇ ਬਾਕੀ ਉੱਧਰ ਰਹਿੰਦੀ ਹੈ ਭਰਨੇ ਨੂੰ ਹਜੇ। ਤੇ ਉਹ ਥੱਲੇ ਵਾਲੇ ਖੇਤ 'ਤੇ ਹੋ ਗਈ 200 ਬੋਰੀ। ਤੇ ਬਾਕੀ ਹੁਣ ਆਪਾਂ ਟਰੈਕਟਰ ਟਰਾਲੀ 'ਚ ਨਹੀਂ ਲੈ ਕੇ ਜਾਣਾ, ਤੇ ਆਪਾਂ ਉਹ ਗੱਡੀ ਮੰਗਵਾ ਲਈ, ਉਹ ਖੜੀ ਉੱਧਰ ਸਾਹਮਣੇ, ਗੱਡੀ 'ਚ ਲੋਡ ਕਰ ਦੇਣੀਆਂ ਸਾਰੀਆਂ ਹੀ। ਇੱਕ ਵਾਰ ਆਹ ਸਾਰਾ ਭਰਾਈ ਖਤਮ ਹੋ ਜਾਵੇ, ਫਿਰ ਆਪਾਂ ਉਹਦੀ ਲੋਡਿੰਗ ਸ਼ੁਰੂ ਕਰ ਦੇਣੀ ਹੈ।
अजी लड़ रही है बोरी है, कभी फटी रही है यार। हैं? क्या बोरी लड़वा है?
ਕਦੀ ਫਟੀ ਹੋਈ ਹੈ, ਜਾਮ ਟਾਂਗ ਚਲੀ ਆਏ।
ਲਓ ਜੀ, ਆਪਾਂ ਟਰਾਲੀ ਵੀ ਲੋਡ ਕਰ ਲਿਆ ਤੇ ਆਪਾਂ ਉਹ ਗੱਡੀ ਭੇਜ ਦਿੱਤੀ। ਗੱਡੀ 'ਚ ਪੂਰੇ ਪੂਰਾ 200 ਕੱਟਾ ਆ ਗਿਆ ਤਾ ਤੇ ਆਹ ਆਪਾਂ ਇੱਧਰ 110 ਕੱਟਾ ਪਾ ਲਿਆ ਇਹਦੇ 'ਚ। ਹੁਣ ਆਪਾਂ ਇਹ ਲੈ ਜਾਣਾ ਜਿੱਥੇ ਉਹ ਆੜ੍ਹਤੀਆ ਕਹੂੰਗਾ, ਉੱਥੇ ਲੈ ਜਾਣਾ ਇਹ। ਤੇ ਅੱਜ ਦੇ ਬਲੌਗ 'ਚ ਇੰਨਾ ਹੀ, ਮਿਲਦੇ ਹਾਂ ਜੀ ਅਗਲੇ 'ਚ।